ਅੱਛਾ।
ਪਤੀਲਾ ਵੀ ਮੈਂ ਚਾਹ ਵਾਸਤੇ ਦਿੱਤਾ ਉਹਨੂੰ ਘਰੋਂ, ਉਹ ਕੁਛ ਵੀ ਨਹੀਂ ਹੈਗਾ ਸੀ ਉਹਦਾ। ਚੱਦਰ ਵੀ ਅਸੀਂ ਘਰੋਂ ਦਿੱਤੀ ਉਹਨੂੰ, ਅਸੀਂ ਕਿਹਾ ਚੱਲ ਲੈ ਲੈ।
ਜਿਹੜਾ ਸਮਾਨ ਜਿਹੜਾ ਸਮਾਨ ਪਹਿਲਾਂ ਦਿੱਤਾ ਸੀ।
ਜਦੋਂ ਤੁਸੀਂ ਜਦੋਂ ਤੁਸੀਂ ਵਿਆਹ ਕੀਤਾ, ਉਦੋਂ ਤੁਸੀਂ ਘਰ-ਬਾਰ ਦੇਖਿਆ ਨਹੀਂ ਸੀਗਾ?
ਜੀ ਘਰ-ਬਾਰ ਦੇਖਿਆ ਸੀ, ਇਹ ਮੇਰੇ ਪ- ਘਰ ਵਾਲੇ ਦੇ ਨਾਲ ਇਹ ਮੇ- ਇਹਨਾਂ ਦੀ ਉਹ ਕੁੜੀ ਦੀ ਸੱਸ, ਇਹ ਦੋਨੋਂ ਇਕੱਠੇ ਹੀ ਕੰਮ ਕਰਦੇ ਸੀ। ਇਹ ਮੈਨੂੰ ਕਹਿੰਦੇ ਵੀ ਬਹੁਤ ਚੰਗੇ ਆ ਇਹ ਬੰਦੇ, ਵੀ ਆਪਾਂ ਇਹਨਾਂ ਦੇ ਨਾਲ ਰਿਸ਼ਤਾ ਕਰ ਦਿੰਦੇ ਹਾਂ।
ਹੂੰ।
ਉਹ ਸਾਡੇ ਮੂਹਰੇ ਕਹੇ ਵੀ ਤੁਸੀਂ ਆਪਣੀ ਧੀ ਸਾਨੂੰ ਦੇ ਦਿਓ, ਵੀ ਤੁਹਾਡੀ ਧੀ ਸੁਖੀ ਰਹੂਗੀ, ਕਦੀ ਦੁਖੀ ਨਹੀਂ ਹੋਊਗੀ।
ਠੀਕ ਹੈ। ਠੀਕ ਹੈ।
ਪਰ ਸਾਨੂੰ ਨਹੀਂ ਪਤਾ ਸੀ ਉਹਨਾਂ ਨੇ ਮਹੀਨੇ ਦੇ ਵਿੱਚ ਹੀ ਇੰਨੇ ਉਹਨਾਂ ਇੰਨੇ ਮਾੜੇ ਹਾਲਾਤ ਕੀਤੇ ਕਿ ਆਹ ਇੰਨਾ ਬਾਪਾ ਸਾਰਾ ਕੁਝ ਵਾਪਰਿਆ ਇਹਦੇ ਨਾਲ। ਸਾਡੀ ਭੈਣ ਸਾਡੇ ਹੱਥੋਂ ਗਵਾ ਬੈਠੇ ਸੀ ਆਪਣੀ।
ਤੁਹਾਨੂੰ ਕੀ ਲੱਗਦਾ ਵੀ ਇਹਨੂੰ ਮਾਰਿਆ ਗਿਆ ਜਾਂ ਉਹਨੇ ਆਪ ਫਾਹਾ ਲਿਆ?
ਜੀ ਮੈਨੂੰ ਤਾਂ ਲੱਗਦਾ ਮਾਰਿਆ ਗਿਆ। ਉਹਦਾ ਚੂੜਾ ਸਾਰਾ ਖਿਲਰਿਆ ਪਿਆ ਸੀ ਬੈੱਡ ਤੇ, ਥੱਲੇ ਵੀ ਚੂੜੀਆਂ ਖਿਲਰੀਆਂ ਪਈਆਂ, ਮੂੰਹ 'ਚ ਉਹਦੇ ਖੂਨ ਨਿਕਲਦਾ ਪਿਆ ਸੀ, ਗਲਾ ਇੰਨੀ ਕੱਸ ਕੇ ਘੁੱਟ ਕੇ ਇੰਨਾ ਦਬਾਇਆ ਹੋਇਆ ਸੀ ਕਿ ਉਹਦੇ ਨਿਸ਼ਾਨ ਬਹੁਤ ਜ਼ਿਆਦਾ ਗਲੇ ਤੇ ਪਏ ਹੋਏ ਆ।
ਹਾਂਜੀ। ਹੂੰ। ਠੀਕ ਹੈ।
ਹਜੇ ਤੱਕ ਵੀ ਉਹਦੇ ਨਿਸ਼ਾਨ ਸਾਡੇ ਕੋਲ ਦੇਖ ਨਹੀਂ ਹੁੰਦੇ, ਮੇਰੇ ਅੱਖਾਂ ਮੂਹਰੇ ਸਾਰੀ ਰਾਤ ਉਹੀ ਨਜ਼ਰ ਆਉਂਦੀ ਰਹੀ ਹੈ।
ਠੀਕ ਹੈ। ਕੀ ਮੰਗ ਕੀ ਹੈ ਤੁਹਾਡੀ ਹੁਣ?
ਮੈਂ ਬਸ ਇਨਸਾਫ ਚਾਹੁੰਦੀ ਹਾਂ ਕਿ ਇਹਨਾਂ ਨੂੰ ਵੀ ਸਜ਼ਾ ਮਿਲੇ, ਜਿੱਦਾਂ ਮੇਰੀ ਭੈਣ ਤੜਫ ਤੜਫ ਕੇ ਮਰੀ ਹੈ, ਇਹਨਾਂ ਨੂੰ ਵੀ ਸਜ਼ਾ ਦਿਓ। ਮੇਰੀ ਹੱਥ ਜੋੜ ਕੇ ਤੁਹਾਡੇ ਮੂਹਰੇ ਬਸ ਇਹੀ ਬੇਨਤੀ ਹੈ।
ਨਹੀਂ, ਮੈਂ ਇੱਕ ਸਵਾਲ ਤੁਹਾਡੇ ਤੋਂ ਹੋਰ ਕਰਦਾ ਕਿ ਜਿਸ ਤਰ੍ਹਾਂ ਮੈਰਿਜ ਹੋਈ ਨੂੰ ਸਿਰਫ ਇੱਕ ਮਹੀਨਾ ਹੋਇਆ, ਇੱਕ ਮਹੀਨੇ ਵਿੱਚ ਤਾਂ ਪਰਿਵਾਰ ਦੇ ਚਾਅ ਵੀ ਨਹੀਂ ਪੂਰੇ ਹੁੰਦੇ, ਇਹ ਕੀ ਕਾਰਨ, ਵਜ੍ਹਾ ਕੀ ਹੈ?
ਹਾਂਜੀ, ਚਾਅ ਵੀ ਨਹੀਂ ਪੂਰੇ ਜੀ, ਮੈਨੂੰ ਨਹੀਂ ਪਤਾ। ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਚੌਥੇ ਦਿਨ ਇਹਨਾਂ ਦੇ ਘਰੇ ਗਏ ਹਾਂ। ਇਹਨਾਂ ਦੀ ਦਰਾਣੀ ਨੇ ਜਾਂਦੇ ਹੀ ਸਾਡੀ ਇੰਨਾ ਯਾਨੀ ਕਿ ਸਾਡੇ ਨਾਲ ਕਲੇਸ਼ ਕੀਤਾ। ਮੇਰੇ ਘਰ ਵਾਲਾ ਮੇਰੇ ਨਾਲ, ਕੁੜੀ ਦਾ ਘਰ ਵਾਲਾ ਜਿਹੜਾ ਸਨੀ ਆ, ਉਹ ਵੀ ਉੱਥੇ ਹੀ ਸੀ। ਮੇਰੇ ਮੂਹਰੇ ਉਹ ਉਹਦੇ ਮੂਹਰੇ ਹੱਥ ਵੀ ਜੋੜਦਾ ਸੀ, ਕਹਿੰਦਾ ਚੁੱਪ ਹੋ ਜਾ। ਮੈਂ ਸਿਰਫ ਆਂਟੀ ਨਾਲ, ਉਹ ਮੇਰੀ ਭੈਣ ਦੀ ਸੱਸ ਜਿਹੜੀ ਆ, ਉਹਨਾਂ ਨਾਲ ਮੈਂ ਫੋਨ ਤੇ ਗੱਲ ਕਰ ਰਹੀ ਸੀ। ਮੈਂ ਕਿਹਾ ਆਂਟੀ ਜੀ ਵੀ ਇੱਦਾਂ ਇੱਦਾਂ ਕਰਕੇ ਮੇਰੀ ਭੈਣ ਨੂੰ ਦੁਖੀ ਬਹੁਤ ਕਰਦੀ ਆ। ਉਹ ਪਿੱਛੋਂ ਦੀ ਆ ਕੇ ਮੈਨੂੰ ਚੁਟਕੀਆਂ ਮਾਰ ਮਾਰ ਕੇ ਮੈਨੂੰ ਬਦਮਾਸ਼ ਬਦਮਾਸ਼ ਕਹਿ ਕੇ ਸਾਨੂੰ ਬੋਲਦੀ ਸੀ।
ਇਹ ਕਿੰਨਾ ਸਮਾਂ ਪਹਿਲਾਂ ਦੀ ਗੱਲ ਹੈ ਤੁਹਾਡੀ,
ਇਹ ਚਾਰ ਦਿਨ ਹੋਏ ਸੀ ਹਲੇ ਵਿਆਹ ਨੂੰ ਜੀ।
ਜਿਹੜੀ ਜਿਹੜੀ ਇਹ ਗੱਲ ਤੁਸੀਂ ਉਹਨਾਂ ਨੂੰ ਦੱਸੀ ਸੀ?
ਜਿਹੜੀ ਇਹ ਗੱਲ ਮੈਂ ਤੁਹਾਨੂੰ ਦੱਸ ਰਹੀ, ਹਾਂਜੀ ਮੈਂ ਦੱਸ ਰਹੀ ਸੀ, ਉਹਨਾਂ ਦੀ ਸੱਸ ਨੂੰ ਵੀ ਦੱਸਿਆ।
ਠੀਕ ਹੈ।
ਅਸੀਂ ਰੋਜ਼ ਇਹਨਾਂ ਨੂੰ ਇੱਕੋ ਗੱਲ ਕਹਿੰਦੇ ਸੀ ਕਿ ਇਹਨਾਂ ਨੂੰ ਜੇ ਨਹੀਂ ਇਹਨਾਂ ਦਾ ਵਸੇਬਾ ਹੁੰਦਾ, ਇਹਨਾਂ ਨੂੰ ਅਲੱਗ ਕਰ ਦਿਓ, ਜੁਦੇ ਕਰ ਦਿਓ, ਵੀ ਇਹਨਾਂ ਨੂੰ ਕਿਤੇ ਕਿਰਾਏ ਤੇ ਕਮਰਾ ਲੈ ਦਿਓ, ਸਾਡੀ ਭੈਣ ਤਾਂ ਅੱਜ ਬਚ ਜਾਂਦੀ।
ਹੂੰ। ਹੂੰ।
ਉਹ ਕਹਿੰਦੇ ਕੋਈ ਦਵਾਈ ਵਗੈਰਾ ਵੀ ਚੱਲਦੀ ਸੀ ਕੁੜੀ ਦੇ।
ਹਾਂਜੀ, ਉਹਦੀ ਮੈਡੀਸਨ ਚੱਲਦੀ ਸੀ। ਉਹ ਦਿਮਾਗ ਜਿੱਦਾਂ ਉਹਦੇ ਸਿਰ ਸੁਰ ਦਰਦ ਹੋਣ ਲੱਗ ਪੈਂਦਾ ਸੀ, ਇਸ ਕਰਕੇ ਅਸੀਂ ਉਹਦੀ ਦਵਾਈ ਚਲਾਈ ਹੋਈ ਹੈ। ਹਲੇ ਸਾਲ ਹੋਇਆ ਉਹਦੀ ਦਵਾਈ ਚੱਲਦੀ ਨੂੰ।
ਉਹਨਾਂ ਨੇ ਦੱਸਿਆ ਸੀ ਪਹਿਲਾਂ।
ਦੱਸਿਆ ਸੀ ਅਸੀਂ ਉਹਨਾਂ ਦੀ ਸਾਰੀ ਗੱਲਬਾਤ ਕਰਕੇ ਅਸੀਂ ਇਹਨਾਂ ਦੀ ਵਿਆਹ ਕੀਤਾ। ਅਸੀਂ ਕੋਈ ਲੁਕ ਲੁਕੋ ਨਹੀਂ ਕੀਤਾ ਸੀ, ਕੋਈ ਗੱਲ ਨਹੀਂ ਅਸੀਂ ਲੁਕੋਈ ਜੀ ਇਹਨਾਂ ਕੋਲੋਂ। ਜਿਸ ਤਰ੍ਹਾਂ ਮੈਂ ਗਈ ਹਾਂ, ਇਹਦੀ ਸੱਸ ਕੋਲ ਇਹਦੇ ਬੈਠੀ ਹੋਈ ਸੀ, ਕੁੜੀ ਸਾਡੀ ਮਰੀ ਹੋਈ ਲੰਮੀ ਬੈੱਡ ਤੇ ਪਾਈ ਹੋਈ ਸੀ ਤੇ ਬਾ- ਸਾਰੇ ਗਲੇ ਮਹੱਲੇ ਵਾਲੇ ਇਕੱਠੇ ਕੀਤੇ ਹੋਏ ਸੀ। ਜਦੋਂ ਇਸ- ਉਸ ਟਾਈਮ ਅਸੀਂ ਇਹਨਾਂ ਦੇ ਘਰੇ ਪਹੁੰਚੇ ਹਾਂ, ਜਦੋਂ ਸਵੇਰ ਤੋਂ ਮੈਨੂੰ ਫੋਨ ਆ ਰਿਹਾ ਸੀ, ਇਹ ਕਹਿੰਦੀ ਘਰ ਦੇ ਸਾਰੇ ਗਏ ਹੋਏ ਸੀ, ਉਸ ਟਾਈਮ ਹੈ ਨਹੀਂ ਸੀ, ਇਕੱਲੀ ਸੀ।
ਘਰ ਦੇ ਸਾਰੇ ਭੱਜੇ ਹੋਏ ਸੀਗੇ।
ਕਹਿੰਦੀ ਜਦ ਫੋਨ ਕਰਦੇ ਕਰਦੇ ਕਹਿੰਦੀ ਦੀਦੀ ਗੇਟ ਖੜਕਿਆ, ਕਹਿੰਦੀ ਮੇਰੇ ਦੇਰ ਤੇ ਦਰਾਣੀ ਆਏ ਆ ਬਾਹਰ। ਜਦੋਂ ਇਹਦੇ ਦੇਰ ਤੇ ਦਰਾਣੀ ਆਏ, ਉਸ ਤੋਂ ਬਾਅਦ ਮੈਂ ਇਹਨੂੰ ਦੁਬਾਰਾ ਕਾਲ ਕੀਤੀ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਗ੍ਰਿਲ ਖੋਲ, ਮੈਂ ਦੁਬਾਰਾ ਕਾਲ ਕਰਦੀ ਹਾਂ। ਜਦੋਂ ਮੈਂ ਦੁਬਾਰਾ ਉਹਨੂੰ ਫੋਨ ਲਾਇਆ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ, ਪਰ ਇਹਨੇ ਫੋਨ ਨਹੀਂ ਚੱਕਿਆ। ਚਾਲੀ ਮਿਸ ਕਾਲ ਗਈਆਂ ਇਹਦੇ ਫੋਨ ਦੇ ਉੱਤੇ ਮੇਰੀਆਂ, ਇਹਨੇ ਫੋਨ ਨਹੀਂ ਚੱਕਿਆ। ਜਦੋਂ ਅਸੀਂ ਇਹਨੇ ਫੋਨ ਨਹੀਂ ਚੱਕਿਆ, ਅਸੀਂ ਡਰਦੇ ਮਾਰੇ ਅਸੀਂ ਘਰੋਂ ਉਸੇ ਜਿੱਦਾਂ ਦੀ ਹਾਲਤ ਦੇ ਵਿੱਚ ਸੀ ਇੱਦਾਂ ਉਸੇ ਹਾਲਤ 'ਚ ਅਸੀਂ ਘਰੋਂ ਤੁਰ ਪਏ। ਜਦ ਦੇਖਿਆ ਤਾਂ ਬਸ ਇਹਦੀ ਲਾਸ਼ ਪਈ ਸੀ ਉੱਥੇ ਬੈੱਡ ਤੇ।
ਹਾਂਜੀ, ਮੈਂ ਮੇਰਾ ਨਾਮ ਜੀ ਡਾਕਟਰ ਪਰਮਜੀਤ ਸਲੋਹ, ਮੈਂ ਸਲੋਹ ਕਲੀਨਿਕ ਕਰਦਾ ਹਾਂ।
ਹਾਂਜੀ, ਕੀ ਨਾਂ ਤੁਹਾਡਾ? ਹਾਂਜੀ, ਪਿੰਡ?
ਅਤੇ ਕੱਲ੍ਹ ਕੁੜੀ ਦੀ ਸੱਸ ਦਾ ਫੋਨ ਆਇਆ ਸੀ, ਇੱਧਰ ਜਗਜੀਤ ਸਿੰਘ ਸਾਬਕਾ ਪੰਚ ਆ, ਅਤੇ ਇਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਕਲੋਨੀ ਜਾਣਾ।
ਹਾਂਜੀ।
ਮੈਂ ਕੀ ਗੱਲ ਹੋ ਗਈ? ਕਹਿੰਦੇ ਉੱਥੇ ਜਾਣਾ। ਜਦ ਅਸੀਂ ਗਏ ਉੱਥੇ ਦੇਖਿਆ ਤਾਂ ਕਹਿੰਦੇ ਗੁਆਂਢੀ ਵੀ ਨਹੀਂ ਸੀ ਕੋਈ ਵੀ।
ਹਾਂ।
ਉਹ ਕੁੜੀ ਉਹਦੀ ਸੱਸ ਨੇ ਕਈ ਵਾਰੀ ਫੋਨ ਕੀਤਾ, ਚਾਰ ਪੰਜ ਵਾਰੀ, ਕਹਿੰਦੀ ਫੋਨ ਨਹੀਂ ਐਕਸੈਪਟ ਕਰ ਰਹੀ ਹੈਗੀ। ਚਲੋ ਅਸੀਂ ਚੱਲ ਗਏ। ਜਦੋਂ ਇਹਦੀ ਪਿੱਛੇ ਗੁਆਂਢੀ ਦੇਖਣ ਗਏ ਤਾਂ ਕਹਿੰਦੇ ਲੜਕੀ ਉਹ ਅੰਦਰ, ਅਤੇ ਅਸੀਂ ਕਿਹਾ ਵੀ ਕਿਸੇ ਨੇ ਅੰਦਰ ਨਹੀਂ ਜਾਣਾ ਹੈਗਾ। ਫਿਰ ਮੈਂ ਔਨ the spot ਸਾਰੇ ਪੰਚਾਇਤ ਮੈਂਬਰਾਂ ਨੂੰ ਫੋਨ ਕੀਤਾ ਵੀ ਤੁਸੀਂ ਜਿਹੜਾ ਕਲੋਨੀਆਂ ਪਹੁੰਚੋ, ਜਿਹੜਾ ਉੱਥੇ ਵਾਕਿਆ ਉੱਥੇ ਹੋਇਆ ਇੱਦਾਂ ਦਾ ਹੋ ਗਿਆ।
ਹੂੰ।
ਫਿਰ ਸਾਰੇ ਪੰਚਾਇਤ ਮੈਂਬਰ ਉੱਥੇ ਆਏ, ਪੰਚਾਇਤ ਮੈਂਬਰਾਂ ਦੇ ਨਾਲ ਸਹਿਯੋਗ ਨਾਲ ਕੁੜੀ ਨੂੰ ਲਾਹਿਆ ਥੱਲੇ। ਅਸੀਂ ਪਲਸ ਵਗੈਰਾ ਚੱਕ ਕੇ ਕੁੜੀ ਦੀ ਡੈਥ ਹੋ ਗਈ ਸੀਗੀ ਅਤੇ ਘਰ ਉਹਨਾਂ ਦੇ ਕੋਈ ਨਹੀਂ ਸੀਗਾ।
ਠੀਕ
ਉਹਦੀ ਸੱਸ ਵੀ ਉਹਦੀ ਬਾਅਦ 'ਚ ਰਿਕਸ਼ੇ ਦੇ ਪਰਾਈ ਕੰਮ ਦੇ ਉੱਪਰੋਂ, ਅਤੇ ਜਿਹੜਾ ਮੁੰਡਾ ਸੀ ਕੰਮ 'ਤੇ ਗਿਆ ਸੀਗਾ। ਜਿਹੜੇ ਦੇਰ ਭਰਜਾਈ ਸੀਗੇ ਛੋਟੇ ਕੱਪੜੇ ਉਹ ਗਰਾਲਗੜ੍ਹ ਸਭ ਗਏ ਸੀਗੇ ਅਤੇ ਮੌਕੇ 'ਤੇ ਕੋਈ ਨਹੀਂ ਸੀ।
ਠੀਕ
ਅਸੀਂ ਲਾ ਕੇ ਉੱਥੇ ਲਾਇਆ ਅਤੇ ਫਿਰ ਸਾਰਿਆਂ ਨੂੰ ਕਾਲ ਕੀਤੀ ਅਤੇ ਸਾਰੇ ਘਰ ਦੇ ਬਾਅਦ 'ਚ ਆਏ ਸੀਗੇ।
ਠੀਕ ਹੈ।
ਇਹਨਾਂ ਦੇ ਜੀਜਾ ਤੇ ਭੈਣ ਮੌਕੇ ਤੇ ਪਹੁੰਚ ਗਏ।
ਵਜ੍ਹਾ ਵਜ੍ਹਾ ਪਤਾ ਲੱਗਿਆ ਵੀ ਵਜ੍ਹਾ ਕੀ ਸੀਗੀ
ਨਹੀਂ, ਵਜ੍ਹਾ ਤਾਂ ਕੋਈ ਨਹੀਂ ਪਤਾ। ਜਿਹੜਾ ਕੁੜੀ ਦਾ ਜੀਜਾ ਸੀਗਾ ਨਾ, ਉਹ ਦੱਸਦਾ ਵੀ ਥੋੜ੍ਹੀ ਮੈਂਟਲੀ ਪ੍ਰੋਬਲਮ ਹੈ ਕੁੜੀ ਨੂੰ।
ਕੁੜੀ ਨੂੰ?
ਮੈਂਟਲੀ ਪ੍ਰੋਬਲਮ ਸਾਨੂੰ ਨਾਲ ਦੀ ਫੋਟੋ ਦੱਸਿਆ ਵੀ ਦਵਾਈਆਂ ਦਵਾਈਆਂ ਚੱਲਦੀ, ਕੁੜੀ ਮੈਂਟਲੀ ਪ੍ਰੋਬਲਮ ਆ, ਮੇਰੇ ਤੋਂ ਕੁੜੀ ਦੀ ਸਿਹਤ ਖਰਾਬ ਰਹਿੰਦੀ ਆ, ਅਤੇ ਸ਼ਾਇਦ ਹੋ ਗਿਆ ਮੈਂਟਲੀ ਸ਼ੋਰਟ ਦੇ ਵਿੱਚ ਉਹਨੇ ਆਪਣੇ ਆਪ ਨੂੰ ਸੁਸਾਈਡ ਕੀਤਾ।
ਠੀਕ ਹੈ।
ਇਹੀ ਗੱਲਬਾਤ ਹੋਈ ਜੀ ਉੱਥੇ।
ਕੋਈ ਪਹਿਲਾਂ ਕਦੇ ਕੋਈ ਲੜਾਈ ਝਗੜੇ ਦੀ ਗੱਲ?
ਨਹੀਂ, ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ ਕੋਈ ਲੜਾਈ ਝਗੜਾ ਹੋਇਆ ਕਿ ਨਹੀਂ ਹੋਇਆ।
ਡੇਢ ਮਹੀਨਾ ਗੱਲ ਹੋਇਆ ਜੀ।
ਡੇਢ ਮਹੀਨੇ ਦਾ ਵਿਆਹ ਹੋਏ ਨੂੰ ਹੋਇਆ ਜੀ, ਡੇਢ ਮਹੀਨਾ।
ਡੇਢ ਮਹੀਨੇ ਹੋਇਆ।
ਕੁਛ ਦਿਨ ਇੱਥੇ ਰਹੀ, ਪੇਕੇ ਰਹੀ ਆ, ਕੁਛ ਕੁਛ ਦਿਨ ਸਸੁਰਾਲ ਰਹੀ, ਇਹ ਨਹੀਂ ਪਤਾ ਕਿੰਨੇ ਦਿਨ ਇੱਥੇ ਰਹੀ ਆ। ਇਹ ਤਾਂ ਸਲੋ ਪਿੰਡ ਤੋਂ ਗਿਆ ਸੀ ਵੀ ਦੇਖਣ, ਔਨ ਸਪੋਟ ਦੇਖਿਆ ਉਹਦੀ ਡੈਥ ਹੋਈ ਹੋਈ ਸੀ। ਘਰੇ ਕੋਈ ਨਹੀਂ ਸੀ ਉਹਨਾਂ ਦਾ, ਘਰ ਦਾ ਮੈਂਬਰ ਕੋਈ ਨਹੀਂ ਸੀਗਾ, ਨਾ ਸੱਸ ਸੀ ਨਾ ਦੇਰ ਜੇਠ ਸੀਗਾ, ਕੋਈ ਨਹੀਂ ਸੀਗਾ ਮੌਕੇ 'ਤੇ।
ਘਰ ਕੋਈ ਨਹੀਂ ਸੀਗਾ।
ਤੇ ਪਰਿਵਾਰ ਵਾਲੇ ਤਾਂ ਕਹਿੰਦੇ ਆ ਵੀ ਇਹਨਾਂ ਨੇ ਇਹ ਕੀਤਾ ਕਰ ਕੁੱਟਮਾਰ ਕੀਤੀ ਆ।
ਪੰਚਾਇਤ ਨਹੀਂ, ਪਰਿਵਾਰ ਵਾਲੇ ਇਹ ਤਾਂ ਗਲਤ ਗੱਲ ਹੈ, ਅਸੀਂ ਨਹੀਂ ਮੰਨ ਸਕਦੇ ਇਸ ਗੱਲ ਨੂੰ ਕਿ ਕੁੜੀ ਇਕੱਲੀ ਘਰੇ ਸੀਗੀ। ਸਾਰੇ ਪੰਚਾਇਤ ਮੈਂਬਰ ਸੱਦੇ ਪਏ ਉੱਥੇ, ਮੈਂ ਕਾਲ ਕਰਕੇ ਸਾਰੇ ਪੰਚਾਇਤ ਮੈਂਬਰ ਆਏ, ਉਹਨਾਂ ਦੇ ਸਾਹਮਣੇ ਅਸੀਂ ਲਾਇਆ ਫਿਰ ਕੁੜੀ ਨੂੰ ਥੱਲੇ। ਹਾਂਜੀ।
ਜੀ ਸਰ।
ਇੱਕ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਸਲੋਹ ਕਲੋਨੀਆਂ 'ਚੋਂ ਕੋਈ ਲੇਡੀ ਨੇ ਫਾਹਾ ਲੈ ਲਿਆ ਅਤੇ ਮੈਂ ਸਮੇਤ ਡਿਊਟੀ ਅਫਸਰ ਮੌਕੇ 'ਤੇ ਰਾਤ ਪਹੁੰਚੇ ਸੀਗੇ, ਕਿਉਂਕਿ ਪਹਿਲਾਂ ਮਤਲਬ ਡੈੱਡ ਬੋਡੀ ਉਹ ਉਹਨਾਂ ਨੇ ਲਾ ਲਈ ਸੀ, ਪੱਕੇ ਨਾਲ ਫਾਹਾ ਲਿਆ ਲੱਗਦਾ। ਅਤੇ ਰਾਤ ਨੂੰ ਅਸੀਂ ਉਹਨਾਂ ਦੇ ਘਰ ਦੇ ਵੀ ਆ ਗਏ ਸੀ, ਲੜਕੀ ਦੇ ਮਾਂ ਪਿਓ ਅਤੇ ਉਹਦੀ ਸੱਸ ਵੀ ਉੱਥੇ ਹੀ ਸੀਗੀ ਅਤੇ ਬਾਕੀ ਜਿਹੜੇ ਉੱਥੇ ਪਿੰਡ ਦੇ ਮੋਹਤਬਰ ਬੰਦੇ ਸੀਗੇ ਉਹ ਵੀ ਹਾਜ਼ਰ ਸੀਗੇ। ਅਤੇ ਮੌਕੇ ਮੌਕੇ ਤੋਂ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਰਖਾਤੀ ਹੈ ਮੋਰਚਰੀ ਦੇ ਵਿੱਚ।
ਸਰ
ਬਾਕੀ ਉਹਨਾਂ ਦੇ ਘਰ ਦੇ ਆ ਰਹੇ ਨੇ, ਜੋ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ ਪਤਾ ਲੱਗਿਆ ਲੜਕੀ ਦੀ ਜਿਹੜੀ ਮੈਰਿਜ ਹੋਈ ਨੂੰ ਵੀ ਮਹੀਨਾ ਡੇਢ ਮਹੀਨਾ ਹੀ ਹੋਇਆ ਜੇ।
ਖੜ ਹਾਂਜੀ, ਮਹੀਨਾ ਕੁ ਹੋਇਆ ਸੀਗਾ ਉਹਦੀ ਮੈਰਿਜ ਹੋਈ ਨੂੰ।
ਠੀਕ ਆ।
ਹਾਂਜੀ।
ਕੋਈ ਤੱਥ ਸਾਹਮਣੇ ਹੋਰ ਆਏ ਆ ਵੀ ਕੋਈ ਉਹਨਾਂ ਦੇ ਵੱਲੋਂ, ਪਰਿਵਾਰ ਵੱਲੋਂ ਇੱਦਾਂ ਦੀ ਗੱਲ ਹੋਈ ਜਾਂ ਲੜਕੀ ਆਪ ਹੀ ਇਹਨੇ ਸੁਸਾਈਡ ਕੀਤਾ?
ਨਹੀਂ ਨਹੀਂ, ਪਹਿਲੀ ਨਜ਼ਰੇ ਤਾਂ ਸੁਸਾਈਡ ਉਹਨੇ ਆਪ ਕੀਤਾ ਲੱਗਦਾ, ਅਤੇ ਬਾਕੀ ਜੋ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਦੇ ਵਿੱਚ ਆਊਗਾ ਅਤੇ ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ।
ਇੱਦਾਂ ਵੀ ਕੋਈ ਸਾਹਮਣੇ ਆਈ ਗੱਲ ਵੀ ਲੜਕੀ ਜਿਹੜੀ ਕੋਈ ਪ੍ਰੋਬਲਮ ਸੀਗੀ ਉਹਨੂੰ ਦ- ਦਵਾਈ ਵਗੈਰਾ ਚੱਲਦੀ ਸੀ।
ਨਹੀਂ, ਉਹ ਸੁਣਨ 'ਚ ਆਇਆ ਵੀ ਕੋਈ ਇਹਦੀ ਅਹ, ਕੋਈ ਡਿਪਰੈਸ਼ਨ ਦੀ ਦਵਾਈ ਚੱਲਦੀ ਸੀ ਲੁਧਿਆਣੇ। ਉਹ ਬਾਕੀ ਹਜੇ ਸਾਡੇ ਕੋਲ ਔਨ the record ਨਹੀਂ ਕੋਈ ਗੱਲਬਾਤ ਆਈ, ਮਤਲਬ ਉਹ ਜੋ ਪਤਾ ਲੱਗਿਆ ਉੱਥੇ ਉਹਨਾਂ ਦੇ ਘਰਦਿਆਂ ਤੋਂ ਵੀ ਪਤਾ ਲੱਗਿਆ।
ਹੁਣ ਕੀ ਕਾਰਵਾਈ ਕਰ ਰਹੇ ਸਰ?
ਨਹੀਂ, ਅਸੀਂ ਦੇਖਦੇ ਹਾਂ ਜੋ ਜੋ ਵੀ ਸਟੇਟਮੈਂਟ ਲਿਖਾਉਣਗੇ, ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
Okay sir, thank you sir.
Sugar ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।